ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਮੇਰੇ ਚੈਨਲ ਤੇ। ਅੱਜ ਆਪਾਂ ਬਣਾਵਾਂਗੇ ਆਲੂ ਟਿੱਕੀ ਚਾਟ। ਅੱਜ ਕੱਲ੍ਹ ਜਿਵੇਂ ਨਵਰਾਤਰੇ ਚੱਲ ਰਿਹਾ ਜਾਂ ਫਿਰ ਤੁਸੀਂ ਉੱਦਾਂ ਵੀ ਇਹ ਚਾਟ ਆ ਜਿਹੜੀ ਬਣਾ ਕੇ ਖਾ ਸਕਦੇ ਹੋ, ਬਹੁਤ ਜ਼ਿਆਦਾ ਹੈਲਦੀ ਆ, ਬੱਚਿਆਂ ਨੂੰ ਵੀ ਦੇ ਸਕਦੇ ਹੋ। ਨਵਰਾਤਰੀ ਸਪੈਸ਼ਲ ਆਪਾਂ ਇਹ ਆਲੂ ਟਿੱਕੀ ਚਾਟ ਬਣਾਵਾਂਗੇ। ਸੋਚ ਵੀ ਨਹੀਂ ਸਕਦੇ ਹੈਗੇ ਇੰਨੀ ਟੇਸਟੀ ਆਲੂ ਟਿੱਕੀ ਚਾਟ ਆ ਜਿਹੜੀ ਆਪਾਂ ਸਿੰਪਲ ਸਾਦੇ ਤਰੀਕੇ ਦੇ ਨਾਲ ਬਣਾ ਲਵਾਂਗੇ, ਇੰਨੀ ਜ਼ਿਆਦਾ ਟੇਸਟੀ ਬਣਦੀ ਆ। ਉਹਦੇ ਲਈ ਸਭ ਤੋਂ ਪਹਿਲਾਂ ਆਪਾਂ ਆਲੂ ਉਬਾਲ ਲਏ ਸੀਗੇ ਤੇ ਉਬਾਲ ਕੇ ਜਿਹੜੇ ਆਲੂ ਆ ਮੈਂ ਫਰਿੱਜ ਵਿੱਚ ਰੱਖ ਦਿੱਤੇ ਸੀਗੇ। ਤੁਸੀਂ ਜਿਹੜਾ ਗਰਮ ਆਲੂ ਟਿੱਕੀ ਲਈ ਜਾਂ ਫਿਰ ਸਮੋਸੇ ਜਾਂ ਫਿਰ ਤੁਸੀਂ ਪਰੌਂਠੇ ਲਈ ਨਹੀਂ ਯੂਜ਼ ਕਰਨਾ ਹੈਗਾ, ਤੁਸੀਂ ਠੰਡਾ ਆਲੂ ਹੀ ਜਿਹੜਾ ਵਰਤਣਾ ਇਹਨਾਂ ਚੀਜ਼ਾਂ ਲਈ, ਫਿਰ ਬਹੁਤ ਵਧੀਆ ਰਹਿੰਦਾ। ਇਹ ਚੀਜ਼ ਵਧੀਆ ਬਣਦੀ ਆ, ਫਟਦੀ ਨਹੀਂ ਹੈਗੀ ਜਾਂ ਖਰਾਬ ਨਹੀਂ ਹੁੰਦੀ ਹੈਗੀ। ਤੇ ਇਹਨਾਂ ਨੂੰ ਮੈਸ਼ ਕਰ ਲਵਾਂਗੇ ਆਪਾਂ, ਥੋੜ੍ਹੇ ਜਿਹੇ ਮੈਸ਼ ਹੀ ਕਰਾਂਗੇ ਆਪਾਂ, ਕੱਦੂਕਸ ਨਹੀਂ ਕਰਾਂਗੇ, ਫਿਰ ਜ਼ਿਆਦਾ ਘੁਲੇ ਘੁਲੇ ਜਿਹੇ ਹੋ ਜਾਣਗੇ। ਇਸ ਤਰ੍ਹਾਂ ਟਿੱਕੀ ਬਹੁਤ ਕ੍ਰਿਸਪੀ ਕਰੰਚੀ ਬਣੂਗੀ। ਬਸ ਤੁਸੀਂ ਇਸ ਤਰ੍ਹਾਂ ਜਾਂ ਮੈਸ਼ਰ ਦੇ ਨਾਲ ਜਾਂ ਫਿਰ ਚਮਚ ਨਾਲ, ਹੱਥ ਨਾਲ, ਕਿਸੇ ਨਾਲ ਵੀ ਮੈਸ਼ ਕਰ ਲਓ। ਹੁਣ ਇਹਦੇ ਵਿੱਚ ਆਪਾਂ ਹਰਾ ਧਨੀਆ, ਹਰੀਆਂ ਮਿਰਚਾਂ ਪਾ ਦੇਵਾਂਗੇ। ਲੋੜ ਅਨੁਸਾਰ ਮੈਂ ਹਰੀਆਂ ਮਿਰਚਾਂ ਪਾਈਆਂ ਨੇ, ਬੱਚੇ ਨੇ ਵੀ ਖਾਣੀ ਹੁੰਦੀ ਹੈ ਇਸ ਲਈ ਘੱਟ ਰੱਖਦੇ ਹਾਂ। ਤੇ ਹਰਾ ਧਨੀਆ ਜਿਹੜਾ ਉਹ ਵੀ ਆਪਾਂ ਐਡ ਕਰ ਦਿੱਤਾ ਹੈ। ਸਵਾਦ ਅਨੁਸਾਰ ਆਪਾਂ ਇਹਦੇ ਵਿੱਚ ਜਿਹੜਾ ਸੇਂਧਾ ਨਮਕ ਆ ਉਹ ਐਡ ਕਰ ਦੇਵਾਂਗੇ। ਤੁਸੀਂ ਵਰਤ 'ਚ ਨਹੀਂ ਖਾਣੀ ਹੈਗੀ, ਸਿੰਪਲ ਲੂਣ ਆ ਜਿਹੜਾ ਉਹ ਵੀ ਐਡ ਕਰ ਸਕਦੇ ਹੋ, ਪਰ ਆਪਾਂ ਵਰਤ ਲਈ ਬਣਾਈ ਆ ਇਸ ਲਈ ਇਹ ਵਾਲਾ ਲੂਣ ਐਡ ਕਰਾਂਗੇ। ਤੇ ਜੀਰਾ ਐਡ ਕਰਾਂਗੇ ਥੋੜ੍ਹਾ ਜਿਹਾ, ਕਾਲੀ ਮਿਰਚ ਐਡ ਕਰ ਲਈ ਆਪਾਂ। ਜਿੰਨਾ ਸਮਾਨ ਤੁਸੀਂ ਪਾਉਣਾ ਚਾਹੁੰਦੇ ਹੋ ਪਾ ਸਕਦੇ ਹੋ। ਜੇ ਤੁਸੀਂ ਵਰਤ ਲਈ ਨਹੀਂ ਬਣਾ ਰਹੇ ਹੈਗੇ, ਪਿਆਜ਼ ਵਗੈਰਾ ਵੀ ਜਿਹੜੇ ਤੁਸੀਂ ਉਹ ਐਡ ਕਰ ਸਕਦੇ ਹੋ। ਇਹਦੇ ਵਿੱਚ ਆਪਾਂ ਥੋੜ੍ਹਾ ਜਿਹਾ ਜੀਰਾ ਪਾਊਡਰ ਆ ਜਿਹੜਾ ਉਹ ਐਡ ਕਰ ਦੇਵਾਂਗੇ। ਆਪਾਂ ਵਰਤ ਲਈ ਬਣਾ ਰਹੇ ਹਾਂ ਇਸ ਲਈ ਇਹਦੇ 'ਚ ਦੋ ਚਮਚ ਸਿੰਗਾੜੇ ਦਾ ਆਟਾ ਜਾਂ ਤੁਸੀਂ ਟੁੱਕ ਦਾ ਆਟਾ ਜਿਹੜਾ ਉਹ ਵੀ ਐਡ ਕਰ ਸਕਦੇ ਹੋ। ਜੇ ਤੁਸੀਂ ਵਰਤ ਲਈ ਨਹੀਂ ਬਣਾ ਰਹੇ ਹੈਗੇ ਫਿਰ ਤੁਸੀਂ ਜਿਹੜਾ ਅਰਾਰੋਟ ਵੀ ਹੈ ਇਹਦੇ 'ਚ ਜਾਂ ਫਿਰ ਚੌਲਾਂ ਦਾ ਆਟਾ, ਦੋਨਾਂ 'ਚ ਕੋਈ ਵੀ ਚੀਜ਼ ਜਿਹੜੀ ਐਡ ਕਰ ਸਕਦੇ ਹੋ। ਤੇ ਇਹਨੂੰ ਚੰਗੀ ਤਰ੍ਹਾਂ ਮਿਕਸ ਕਰ ਲਵਾਂਗੇ। ਇੰਨਾ ਕੁ ਆਟਾ ਪਾ ਲੈਣਾ ਕਿ ਬਾਈਂਡਿੰਗ ਹੋ ਜਾਵੇ। ਬਸ ਦੋ ਚਮਚ ਨਾਲ ਕਾਫੀ ਵਧੀਆ ਹੋ ਗਿਆ, ਬਾਈਂਡਿੰਗ ਵਧੀਆ ਹੋ ਗਈ ਆ। ਤੇ ਇਹਨੂੰ ਆਪਾਂ ਸਾਈਡ ਤੇ ਰੱਖ ਦੇਵਾਂਗੇ, ਇਹਦੀਆਂ ਟਿੱਕੀਆਂ ਬਣਾ ਲਵਾਂਗੇ। ਆਪਾਂ ਸੋਚ ਵੀ ਨਹੀਂ ਸਕਦੇ ਹੈਗੇ ਕਿ ਵਰਤ ਵਾਲੀ ਜਿਹੜੀ ਟਿੱਕੀ ਚਾਟ ਹੈ ਇੰਨੀ ਟੇਸਟੀ ਬਣੂਗੀ ਜਾਂ ਵਰਤ 'ਚ ਵੀ ਇਹੋ ਜਿਹੇ ਟੇਸਟੀ ਚੀਜ਼ ਆਪਾਂ ਖਾ ਸਕਦੇ ਹਾਂ। ਇਸ ਤਰ੍ਹਾਂ ਹੱਥ ਆਪਾਂ ਚੰਗੀ ਤਰ੍ਹਾਂ ਸਾਫ਼ ਕਰ ਲਿਆ। ਛੋਟੀ ਛੋਟੀ ਟਿੱਕੀਆਂ ਬਣਾ ਕੇ ਆਪਾਂ ਗੋਲ ਗੋਲ ਕਰਕੇ ਉਸ ਤੋਂ ਬਾਅਦ ਥੋੜ੍ਹਾ ਜਿਹਾ ਪ੍ਰੈਸ ਕਰ ਦੇਵਾਂਗੇ। ਕਿਨਾਰੇ ਆ ਜਿਹੜੇ ਉਹ ਸੈੱਟ ਕਰ ਲਿਓ ਤਾਂ ਕਿ ਟਿੱਕੀ ਹੈ ਜਿਹੜੀ ਬਾਅਦ ਦੇ ਵਿੱਚ ਫਟੇ ਨਾ। ਇੱਕ ਸਾਈਡ ਤੇ ਸਾਰੀਆਂ ਟਿੱਕੀਆਂ ਇੱਕ ਵਾਰ 'ਚ ਬਣਾ ਕੇ ਰੱਖ ਲਵਾਂਗੇ ਤੇ ਬਾਅਦ 'ਚ ਹੀ ਆ ਜਿਹੜਾ ਉਹਨਾਂ ਨੂੰ ਆਪਾਂ ਫਰਾਈ ਕਰਾਂਗੇ ਬਣਾਉਣ ਤੋਂ ਬਾਅਦ।
ਟਿੱਕੀਆਂ ਆਪਣੀਆਂ ਤਕਰੀਬਨ ਬਣ ਕੇ ਤਿਆਰ ਹੋ ਗਈਆਂ ਨੇ। ਦੂਜੀ ਸਾਈਡ ਤੇ ਆਪਾਂ ਤਵਾ ਲਵਾਂਗੇ। ਇਹ ਚੁੱਲ੍ਹੇ ਤੇ ਪਿਆ ਸੀਗਾ ਤਵਾ, ਐਵੇਂ ਹੋ ਗਿਆ ਹੋਰ ਹੀ ਤਰ੍ਹਾਂ ਦਾ, ਇਸ ਲਈ ਤਵਾ ਆਪਾਂ ਗਰਮ ਕਰ ਲਿਆ। ਇੱਕ ਵਾਰੀ ਘਿਓ ਪਾ ਲਿਆ। ਘਿਓ ਨੂੰ ਗਰਮ ਕਰਨ ਤੋਂ ਬਾਅਦ ਟਿੱਕੀਆਂ ਦੇ ਤੇ ਸੈੱਟ ਕਰ ਦੇਵਾਂਗੇ ਤੇ ਮੀਡੀਅਮ ਫਲੇਮ ਤੇ ਪਕਾਵਾਂਗੇ। ਹਾਈ ਫਲੇਮ ਬਿਲਕੁਲ ਨਹੀਂ ਕਰਨੀ ਹੈਗੀ। ਜਿੰਨੀ ਜ਼ਿਆਦਾ ਕ੍ਰਿਸਪੀ ਤੁਸੀਂ ਟਿੱਕੀ ਬਣਾਉਣੀ ਹੈ, ਬਸ ਮੀਡੀਅਮ ਫਲੇਮ ਤੇ ਪਕਾਇਓ, ਫਿਰ ਐਨ ਕ੍ਰਿਸਪੀ ਜਿਹੜੀ ਟਿੱਕੀ ਤੁਹਾਡੀ ਬਣੂਗੀ, ਨਹੀਂ ਤਾਂ ਟਿੱਕੀ ਆ ਜਿਹੜੀ ਕ੍ਰਿਸਪੀ ਨਹੀਂ ਬਣਨੀ ਹੈਗੀ। ਇੱਕ ਸਾਈਡ ਤੋਂ ਥੋੜ੍ਹੀ ਸਿੱਕ ਗਈਆਂ ਤੇ ਪਾਸਾ ਇਹਦਾ ਆਪਾਂ ਪਲਟ ਦੇਵਾਂਗੇ। ਕਿਸੇ ਵੀ ਚੀਜ਼ ਨੂੰ ਤੁਸੀਂ ਕ੍ਰਿਸਪੀ ਬਣਾਉਣਾ ਹੋਵੇ ਤਾਂ ਫਲੇਮ ਆ ਜਿਹੜੀ ਲੋ ਟੂ ਮੀਡੀਅਮ ਰੱਖੋ। ਜੇ ਕਿਸੇ ਚੀਜ਼ ਨੂੰ ਤੁਸੀਂ ਸੌਫਟ ਬਣਾਉਣਾ ਹੈ ਤਾਂ ਫਲੇਮ ਆ ਜਿਹੜੀ ਉਹ ਹਾਈ ਰੱਖੋ, ਫਿਰ ਵਧੀਆ ਚੀਜ਼ ਬਣਦੀ ਹੈ। ਇਸ ਤਰ੍ਹਾਂ ਆਪਾਂ ਮੀਡੀਅਮ ਫਲੇਮ 'ਤੇ ਆ ਜਿਹੜੀਆਂ ਟਿੱਕੀਆਂ ਸੇਕ ਲਈਆਂ, ਬਹੁਤ ਹੀ ਵਧੀਆ ਸਿੱਕ ਕੇ ਤਿਆਰ ਹੋਈਆਂ ਨੇ। ਪਤਾ ਵੀ ਨਹੀਂ ਲੱਗਦਾ ਹੈਗਾ ਕਿ ਇਹਦੇ 'ਚ ਆਟਾ ਸਿੰਗਾੜੇ ਦਾ ਪਾਇਆ ਕਿਹੜੀਆਂ ਜਾਂ ਫਿਰ ਇਹ ਵਰਤ ਵਾਲੀਆਂ ਟਿੱਕੀਆਂ ਨੇ, ਇੰਨੀਆਂ ਜ਼ਿਆਦਾ ਟੇਸਟੀ ਬਣਦੀਆਂ ਨੇ। ਇਹ ਬਾਕੀ ਦੀਆਂ ਟਿੱਕੀਆਂ ਵੀ ਸੇਮ ਇਸੇ ਤਰ੍ਹਾਂ ਆਪਾਂ ਜਿਹੜੀਆਂ ਪਕਾ ਲਵਾਂਗੇ। ਤੇ ਇੱਕ ਹੋਰ ਇਹਦੀ ਟ੍ਰਿਕ ਬਹੁਤ ਵਧੀਆ ਹੈ ਟਿੱਕੀ ਨੂੰ ਕ੍ਰਿਸਪੀ ਕਰਨ ਦੀ। ਜਦੋਂ ਆਪਣੀਆਂ ਇਹ ਸਿੱਕ ਗਈਆਂ ਤਾਂ ਸਾਈਡਾਂ ਤੇ ਲਗਾ ਦਿਓ ਉਹਨੂੰ, ਜਿਵੇਂ ਟਿੱਕੀ ਵਾਲੇ ਭਾਈ ਕਰਦੇ ਆ, ਫਿਰ ਹੋਰ ਵੀ ਜ਼ਿਆਦਾ ਕ੍ਰਿਸਪੀ ਹੋ ਜਾਣਗੀਆਂ। ਇਹਨਾਂ ਨੂੰ ਹਲਕੇ ਹਲਕੇ ਸੇਕ ਤੇ ਸਾਈਡਾਂ ਵਾਲੀਆਂ ਨੂੰ ਵੀ ਸਿੱਕਣ ਦੇਵਾਂਗੇ ਤੇ ਵਿੱਚ ਵਾਲੀਆਂ ਨੂੰ ਵੀ। ਤੇ ਜਦੋਂ ਇਹ ਬਿਲਕੁਲ ਐਨ ਸਿੱਕ ਕੇ ਤਿਆਰ ਹੋ ਗਈਆਂ, ਕ੍ਰਿਸਪੀ ਹੋ ਗਈਆਂ, ਆਪਾਂ ਇਹਨਾਂ ਨੂੰ ਜਿਹੜੀਆਂ ਟਿੱਕੀਆਂ ਨੂੰ ਚੱਕ ਲਵਾਂਗੇ। ਟਿੱਕੀ ਮੈਂ ਤੁਹਾਨੂੰ ਦਿਖਾ ਵੀ ਦਿੰਦੀ ਹਾਂ, ਬਹੁਤ ਕ੍ਰਿਸਪੀ ਬਣੀ ਆ। ਤੇ ਹੁਣ ਆਪਾਂ ਇਹਨੂੰ ਸਰਵ ਕਰ ਲੈਂਦੇ ਹਾਂ। ਆਪਾਂ ਵਰਤ ਦੇ ਹਿਸਾਬ ਨਾਲ ਹੀ ਰੱਖਾਂਗੇ ਸਾਰਾ ਕੁਝ। ਤੇ ਆਪਾਂ ਨਾਰਮਲ ਜਿਹੜਾ ਸਿੰਪਲ ਦਹੀਂ ਆ, ਉਹ ਮੈਂ ਫੈਂਟ ਲਿਆ ਸੀ ਚੰਗੀ ਤਰ੍ਹਾਂ, ਉਹ ਪਾ ਦੇਵਾਂਗੇ। ਤੁਸੀਂ ਚਾਹੋ ਮਸਾਲੇ ਵਾਲਾ ਦਹੀਂ ਵੀ ਪਾ ਸਕਦੇ ਹੋ, ਉਹਦੇ ਵਿੱਚ ਨਮਕ ਮਿਰਚ ਮਿਲਾ ਕੇ ਵੀ ਪਾ ਸਕਦੇ ਹੋ, ਪਰ ਆਪਾਂ ਸਿੰਪਲ ਹੀ ਦਹੀਂ ਪਾਇਆ ਇਹਦੇ ਵਿੱਚ। ਵਰਤ ਦਾ ਧਿਆਨ ਰੱਖ ਕੇ ਮੈਂ ਹਰੀ ਚਟਨੀ ਆ ਜਿਹੜੀ ਦਹੀਂ ਤੇ ਸਿਰਫ ਧਨੀਏ ਵਾਲੀ ਪਾਈ ਆ। ਮੈਂ ਇਹਦੇ ਵਿੱਚ ਬਿਲਕੁਲ ਵੀ ਪਿਆਜ਼ ਨਹੀਂ ਪਾਇਆ ਹੈਗਾ। ਤੁਸੀਂ ਨਾਰਮਲ ਚਟਨੀ ਵੀ ਹੈ ਜਿਹੜੀ ਪਾ ਸਕਦੇ ਹੋ। ਤੇ ਇਮਲੀ ਦੀ ਚਟਨੀ ਆ, ਉਹ ਵੀ ਵਰਤ ਵਾਲੀ ਪਾਈ ਆ ਆਪਾਂ। ਇਹਦੇ ਤੇ ਪਿਆਜ਼ ਨਹੀਂ ਪਾਵਾਂਗੇ ਆਪਾਂ, ਕਿਉਂਕਿ ਵਰਤ 'ਚ ਖਾਣੀ ਆ। ਜੇ ਤੁਸੀਂ ਵਰਤ 'ਚ ਨਹੀਂ ਖਾਣੀ ਹੈਗੀਆਂ ਤਾਂ ਤੁਸੀਂ ਇਹਦੇ ਤੇ ਜਿਹੜਾ ਪਿਆਜ਼ ਆ ਉਹ ਪਾ ਲਓ। ਥੋੜ੍ਹਾ ਜਿਹਾ ਲਾਸਟ ਤੇ ਜੀਰਾ ਪਾਊਡਰ ਪਾ ਦੇਵਾਂਗੇ। ਟੇਸਟੀ ਟਿੱਕੀ ਚਾਟ ਆਪਣੀ ਮਿੰਟਾਂ ਦੇ ਵਿੱਚ ਬਣ ਕੇ ਤਿਆਰ ਆ। ਜੇ ਵੀਡੀਓ ਚੰਗੀ ਲੱਗੀ ਤਾਂ ਲਾਈਕ ਸ਼ੇਅਰ ਕਰ ਦਿਓ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਘੰਟੀ ਵਾਲਾ ਬਟਨ ਦਬਾ ਲਓ ਤਾਂ ਕਿ ਹਰ ਇੱਕ ਆਉਣ ਵਾਲੀ ਵੀਡੀਓ ਨੋਟੀਫਿਕੇਸ਼ਨ ਤੁਹਾਨੂੰ ਮਿਲ ਸਕੇ। Thank you ਜੀ, ਮਿਲਾਂਗੇ ਕਿਸੇ ਨਵੀਂ ਵੀਡੀਓ ਦੇ ਵਿੱਚ, ਨਵੀਂ ਰੈਸਪੀ ਦੇ ਵਿੱਚ।